ਤੇ ਖੱਡ ਦੇ ਵਿੱਚ ਜਿਹੜਾ ਪਹਾੜ ਆ ਨਾ, ਪਹਾੜ ਦੇ ਵਿੱਚੋਂ ਰਿਸਦਾ ਆ ਸੰਦੂਰ।
ग्वालें मजाक करता भी मिगी एह् औरत दे दे, उ'नें औरत दिक्खी होंदी, ਸੋਹਣੇ ਲੱਗੇ ਹੋਂਦੇ।
ਉਹ ਜਿਹੜੀ ਡੋਲੀ ਚਲਾਈ ਸੀ।
ਡੋਲੀ ਆਈ ਸੀ।
ਅੱਛਾ ਜੀ।
ਉਹਨੂੰ ਬੋਲਿਆ ਉੱਪਰ ਤੇ ਛਾਲ ਮਾਰ।
ਹਾਂਜੀ, ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਤੁਹਾਡਾ ਹਰਪਾਲ Great Telecast ਚੈਨਲ ਤੋਂ ਤੇ ਹੁਸ਼ਿਆਰਪੁਰ ਤੋਂ ਅੱਗੇ ਹੁਣ ਊਨਾ, ਊਨਾ ਡਿਸਟ੍ਰਿਕਟ ਦੇ ਵਿੱਚ ਇੱਕ ਖੱਡ ਆ ਬਹੁਤ ਹੀ ਖਤਰਨਾਕ। ਉਹ ਖੱਡ ਦੇ ਵਿੱਚ ਖੜੇ ਆ, ਬਹੁਤ ਹੀ ਖਤਰਨਾਕ ਜੰਗਲ ਆ। ਪੰਜ ਇੱਕ ਬਾਘ ਵੀ ਕਹਿੰਦੇ ਘੁੰਮਦੇ ਆ ਇਸ ਏਰੀਆ ਦੇ ਵਿੱਚ, ਛੱਡੇ ਹੋਏ ਆ ਜਾਂ ਘੁੰਮਦੇ ਆ, I don't know, ਇਹਦੇ ਬਾਰੇ ਉਹਨਾਂ ਨੇ ਕਲੀਅਰ ਨਹੀਂ ਕੀਤਾ, ਪਰ ਘੁੰਮਦੇ ਆ। ਤੇ ਉਸ ਜੰਗਲ ਦੇ ਵਿੱਚ ਖੜਾ ਆ। ਤਾਂ ਪਹਿਲਾਂ ਤਾਂ ਮੈਂ ਜੰਗਲ 'ਚ ਤੁਹਾਨੂੰ ਝਾਤੀ ਮਰਾ ਦਿੰਦਾ ਆ। ਆਹ ਪੂਰਾ ਜੰਗਲ ਆ ਤੇ ਆਹ ਹੈਗੀ ਆ ਖੱਡ, ਖੱਡੇ ਖੱਡ ਆਏ ਆ। ਘੱਟੋ ਘੱਟ ਜ਼ਿਆਦਾ ਨਹੀਂ ਤਾਂ 8-10 ਕਿਲੋਮੀਟਰ ਇਦਾਂ ਹੀ ਰੋਡ ਆ ਸਾਰਾ। ਹਾਂਜੀ, ਤੇ ਇੱਥੇ ਇੱਕ ਮਿਲਿਆ ਆ ਰਹੱਸਮਈ ਮੰਦਰ। ਰਹੱਸਮਈ ਤਾਂ ਕਹਿ ਰਿਹਾ, ਇਸ ਚੀਜ਼ ਦਾ ਨਾਮ ਮੈਂ ਤਾਂ ਲੈ ਰਿਹਾ ਆ ਕਿਉਂਕਿ ਇੱਥੇ ਪਹਾੜ ਦੇ ਵਿੱਚੋਂ ਨਾ ਸੰਦੂਰ ਡਿੱਗਦਾ ਆ, ਟਪਕਦਾ ਆ ਜਾਂ ਰਿਸਦਾ ਆ। ਯੈਸ, ਔਰ ਇਹਦੇ ਪਿੱਛੇ ਕੀ ਲੋਜਿਕ ਆ, ਕੀ ਕਹਾਣੀ ਆ ਪੂਰੀ? ਔਰ ਕਿਹਾ ਜਾਂਦਾ ਵੀ ਜਿਹੜੀ ਇਹ ਖੱਡ ਆ ਨਾ, ਇਹ ਬਹੁਤ ਜ਼ਿਆਦਾ ਖਤਰਨਾਕ ਆ। ਰਾਤ ਨੂੰ ਤਾਂ ਆਉਣਾ ਬਹੁਤ ਹੀ ਔਖਾ ਆ, ਦਿਨੇ ਵੀ ਇਹਨਾਂ ਵਿੱਚ ਆਉਣਾ ਕਹਿੰਦੇ ਬਹੁਤ ਡਿਫੀਕਲਟ ਆ ਨਾ, ਜੋ ਇੱਥੇ ਦੇ ਲੋਕਲ ਬੰਦਿਆਂ ਤੋਂ ਪਤਾ ਲੱਗਾ, ਲੋਕਲ ਬਸ਼ਿੰਦਿਆਂ ਤੋਂ ਪਤਾ ਲੱਗਾ ਆ। ਤੇ ਬਾਕੀ ਆਪਾਂ ਗੱਲਬਾਤ ਕਰਦੇ ਆ ਸਾਡੇ ਇੱਥੇ ਜਿਹੜੇ ਮੰਦਿਰ ਦੇ ਮੇਨ ਸੇਵਾਦਾਰ ਆ। ਹਾਂਜੀ, ਜੈ ਮਾਤਾ ਦੀ ਭਾਜੀ, ਕੀ ਹਾਲ ਆ?
ਜੈ ਮਾਤਾ ਦੀ।
ਕੀ ਨਾਂ ਆ ਆਪਣਾ?
ਦੀਵਾਨ ਸਿੰਘ ਜੀ।
ਦੀਵਾਨ ਸਿੰਘ ਜੀ, ਔਰ ਰਿਟਾਇਰ ਫੌਜੀ ਆ ਤੇ ਅੱਜ ਕੱਲ੍ਹ ਕਰਦੇ ਆ ਮਾਤਾ ਦੀ ਸੇਵਾ ਇੱਥੇ। ਤੇ ਇੱਥੇ ਲਾਗੇ ਹੀ, ਇੱਥੋਂ ਕੋਈ 1.5 ਕਿਲੋਮੀਟਰ ਤੇ ਇਹਨਾਂ ਦਾ ਪਿੰਡ ਆ, ਇਹਨਾਂ ਦਾ ਘਰ ਆ। ਤੇ ਇਹ ਆਪਾਂ ਜਦੋਂ ਸਾਨੂੰ ਮੰਦਿਰ ਬਾਰੇ ਪਤਾ ਲੱਗਾ ਤਾਂ ਅਸੀਂ ਇਹਨਾਂ ਨੂੰ ਫਿਰ ਉੱਥੋਂ ਘਰੋਂ ਲੈ ਕੇ ਆਏ ਆ। ਤੇ ਇਹ ਹੈਗਾ ਦਰਬਾਰ। ਪਹਿਲਾਂ ਕਰਦੇ ਆ ਦਰਬਾਰ ਦੇ ਦਰਸ਼ਨ ਤੇ ਫਿਰ ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਕਰਾਉਂਦੇ ਆ ਜਿੱਥੋਂ ਪਹਾੜ ਦੇ ਵਿੱਚੋਂ ਸੰਦੂਰ ਡਿੱਗਦਾ ਨਾ। ਔਰ ਇਹ ਜਿਹੜੀ ਖੱਡ ਆ, ਖੱਡ ਦੇ ਵਿੱਚ ਦੋ ਮੰਦਿਰ ਹੋਰ ਆ ਤੇ ਉਹ ਵੀ ਆਪਾਂ ਐਕਸਪਲੋਰ ਕਰਨੇ ਆ, ਜਾਂਦੇ ਜਾਂਦੇ ਨੇ ਦਰਸ਼ਨ ਕਰਨੇ ਆ, ਬਲੌਗ ਬਣਾਉਣੇ। ਜੈ ਮਾਤਾ ਦੀ। ਅੱਛਾ, ਇਹ ਹੈ ਜੀ ਇੱਥੇ।
ਇਹ ਹੈ ਜੀ ਸੰਦੂਰ ਟਿੱਕਾ।
ਅੱਛਾ ਜੀ।
ਇਹਦਾ ਨਾਲ ਟਿੱਕਾ ਲਾਇਆ ਪਹਿਲਾਂ ਹੀ।
ਅੱਛਾ ਜੀ।
ਲਓ ਸਰ। ਇਹ ਕੰਗਣਾ ਕਰੀਦਾ, ਫਿਰ ਪ੍ਰਸ਼ਾਦ ਲਿਆਈਏ ਥੱਲੋਂ।
ਅੱਛਾ ਜੀ।
ਪ੍ਰਸ਼ਾਦ ਦੇਈਦਾ, ਸੰਗਤ ਬਾਹਰੋਂ ਆਈ ਹੋਏ।
ਜੀ, ਜੀ, ਜੀ।
ਉਹ ਪ੍ਰਸ਼ਾਦ ਚੜਾਉਂਦੇ ਆਪਣਾ।
ਜੀ, ਜੀ, ਜੀ।
ਪ੍ਰਸ਼ਾਦ ਜਿੱਦਾਂ ਮਤਲਬ ਹਲਵਾ ਲਿਆਂਦੇ।
ਜੀ, ਜੀ।
ਬੱਬਰੂ ਲਿਆਂਦੇ, ਚਣੇ ਲਿਆਂਦੇ।
ਅੱਛਾ ਜੀ।
ਤੇ ਚੜਾਉਂਦੇ।
ਜੀ, ਜੀ, ਜੀ।
ਫਿਰ ਉਹਦੇ ਬਾਅਦ ਬਾਮੇ ਜਾਂਦੇ।
ਹਾਂ, ਆਪਾਂ ਚੱਲਦੇ ਹਾਂ, ਉੱਧਰ ਵੀ ਚੱਲਦੇ ਹਾਂ, ਆਜੋ।
ਫਿਰ ਬਾਮੇ ਚੜਾਉਂਦੇ, ਫਿਰ ਉੱਥੇ ਕੰਗਣਾ ਕਰਦੇ ਜੀ।
ਜੀ। ਅੱਛਾ, ਵਿਆਹ ਕਰਾ ਕੇ ਜਿਹੜਾ ਕੰਗਣਾ ਖੇਲਦੇ ਆ।
ਨਹੀਂ, ਕੰਗਣਾ ਤਾਂ ਉੱਥੇ ਘਰੇ ਕਰਦੇ ਆ, ਲੇਕਿਨ ਪਹਿਲੇ ਮੱਥਾ ਟਿਕਾਉਂਦੇ।
ਅੱਛਾ, ਮੱਥਾ ਪਹਿਲਾਂ ਇੱਥੇ ਟੇਕਦੇ ਆ ਨਾ। ਓਕੇ।
ਫਿਰ ਉਹਦੇ ਬਾਅਦ ਬਾਮੀ ਜਾਂਦੇ।
ਅੱਛਾ, ਇੱਧਰਲੇ ਪਾਸੇ ਇੱਥੇ ਬਰਮੀ ਹੈ ਜੀ?
ਇਹ ਵੀ ਸ਼ੁਰੂ ਦੀ ਹੈ।
ਸ਼ੁਰੂ ਦੀ ਹੈ ਨਾ? ਬਹੁਤ ਤਕੜੀ ਆ ਬਾਈ ਬਰਮੀ ਤਾਂ। ਕੀ ਬਾਤ ਹੈ।
ਇਹ ਬਰਮੀ ਹੈ।
ਜੀ, ਜੀ, ਜੀ। ਨਾਗ ਵੀ ਮੈਂ ਸੁਣਿਆ ਇੱਧਰ ਬਹੁਤ ਆ। ਅਜੇ ਤਾਂ ਪਿੱਛੇ ਮੈਨੂੰ ਮਿਲੇ, ਇੱਕ ਸੰਤ ਮਿਲੇ ਆ, ਕੁਟੀਆ ਉਹਨਾਂ ਦੀ ਪਿੱਛੇ, ਉਹ ਕਹਿੰਦੇ ਉੜਨੇ ਨਾਗ ਬਹੁਤ ਹੁੰਦੇ ਸੀ ਇਸ ਏਰੀਏ ਦੇ ਵਿੱਚ। ਉਹਨਾਂ ਨੇ ਜਿੱਦਾਂ ਦੱਸਿਆ ਵੀ ਜਿਹੜੀ ਇਹ ਖੱਡ ਆ ਨਾ, ਬੜੀ ਕਰੜੀ ਖੱਡ ਸੀਗੀ ਇਹ। ਜਿੱਦਾਂ ਆਮ ਬੰਦਾ ਰਾਤ ਦੀ ਤਾਂ ਦੂਰ ਦੀ ਗੱਲ ਆ, ਦਿਨੇ ਵੀ ਨਹੀਂ ਜਾ ਸਕਦਾ ਸੀ ਇਸ ਖੱਡ ਦੇ ਵਿੱਚ ਦੀ ਨਾ। ਤੇ ਜਿੱਦਾਂ ਥੱਲੇ ਪੱਥਰ ਪਏ ਆ ਇਹ ਖੱਡ ਦੇ ਵਿੱਚ ਸੀਗੇ, ਤੇ ਪੱਥਰਾਂ ਦੇ ਵਿੱਚ ਸੱਪ ਲੁਕੇ ਹੁੰਦੇ ਸੀ, ਛੋਟੇ ਛੋਟੇ ਉੜਨੇ ਸੱਪ ਹੁੰਦੇ ਆ, ਸਿੱਧੇ ਮੱਥੇ ਨੂੰ ਪੈਂਦੇ ਆ ਕਹਿੰਦੇ ਉਹ। ਤੇ ਉਸ ਤੋਂ ਬਾਅਦ ਫਿਰ ਜਦੋਂ ਇਹ 'ਚ ਕਾਫੀ ਇਸ ਖੱਡ ਦੇ ਆਸੇ-ਪਾਸੇ ਸੰਤ ਬਹੁਤ ਰਹਿੰਦੇ, ਸੰਤ ਮਹਾਤਮਾ, ਕਹਿੰਦੇ ਉਹਨਾਂ ਨੇ ਫਿਰ ਇਹ ਚੀਜ਼ ਨੂੰ ਕੀਲ ਦਿੱਤਾ ਆ, ਜਾਂ ਜ਼ਿਆਦਾ ਭਗਤੀ ਕਰਕੇ ਜਾਂ ਆਰਾਧਨਾ ਕਰਕੇ ਮਹਾਰਾਜ ਦੀ, ਤਾਂ ਇਸ ਚੀਜ਼ ਤੋਂ ਛੁਟਕਾਰਾ ਪਵਾਇਆ ਇਸ ਖੱਡ ਨੂੰ। ਤੇ ਇਸ ਕਰਕੇ ਹੁਣ ਇਹ ਸੰਗਤ ਕਾਫੀ ਆਉਂਦੀ ਜਾਂਦੀ ਆ ਇੱਧਰ ਦੀ। ਬਾਕੀ ਜਦੋਂ ਵੀ ਤੁਸੀਂ ਇਸ ਸਥਾਨ ਤੇ ਆਉਣਾ, ਇਸ ਮੰਦਿਰ ਦੇ ਦਰਸ਼ਨ ਕਰਨ ਆਉਣੇ ਆ, ਇਸ ਖੱਡ ਦੇ ਵਿੱਚ ਦੀ ਆਉਣਾ, ਇਹਦੀ ਪੂਰੀ ਲੋਕੇਸ਼ਨ ਨੈਕਸਟ ਵੀਡੀਓ ਦੇ ਵਿੱਚ ਮੈਂ ਪੂਰੀ ਲੋਕੇਸ਼ਨ ਦੱਸੂੰਗਾ ਬਕਾਇਦਾ ਰਸਤੇ ਥਾਣੀ ਨਾ। ਇੱਕ ਪੱਕਾ ਰਸਤਾ ਆਉਂਦਾ, ਇੱਕ ਖੱਡ ਵਾਲਾ ਰਸਤਾ ਆਉਂਦਾ, ਫਿਰ ਬੜਾ ਈਜ਼ੀ ਹੋ ਜਾਊਗਾ ਇੱਥੇ ਤੱਕ ਪਹੁੰਚਣਾ ਤੁਹਾਡੇ ਲਈ ਨਾ। ਤੇ ਉੱਦਾਂ ਇੱਥੇ ਨੈਟ ਵੀ ਨਹੀਂ ਚੱਲਦਾ ਤੇ ਲੋਕੇਸ਼ਨ ਵੀ ਨਹੀਂ ਲੱਗਦੀ ਇੱਥੇ ਦੀ ਨਾ। ਤੇ ਨੈਕਸਟ ਵੀਡੀਓ 'ਚ ਪੂਰੀ ਲੋਕੇਸ਼ਨ ਦੱਸੀ ਜਾਊਗੀ ਇਹਦੀ ਨਾ ਅੱਗੇ ਵੀਡੀਓ 'ਚ। ਤੇ ਆਜੋ, ਪਹਿਲਾਂ ਆਪਾਂ ਕਰਦੇ ਆ ਇੱਥੇ ਦੇ ਇਤਿਹਾਸ ਬਾਰੇ ਗੱਲ। ਆਜੋ ਜੀ। ਤੇ ਮੰਦਿਰ ਦੇ ਜਦੋਂ ਦਰਸ਼ਨ ਮੇਲੇ ਕਰਕੇ ਅੰਦਰ ਮਾਤਾ ਰਾਣੀ ਦੇ, ਉਸ ਤੋਂ ਬਾਅਦ ਫਿਰ ਆਪਾਂ ਪੌੜੀਆਂ ਉਤਰ ਕੇ ਥੱਲੇ ਆ ਜਾਣਾ ਖੱਡ ਦੇ ਵਿੱਚ। ਤੇ ਖੱਡ ਦੇ ਵਿੱਚ ਜਿਹੜਾ ਪਹਾੜ ਆ ਨਾ, ਪਹਾੜ ਦੇ ਵਿੱਚੋਂ ਰਿਸਦਾ ਆ ਸੰਦੂਰ। ਅੱਛਾ, ਇਹਦੀ ਕਹਾਣੀ ਕੀ ਆ, ਸੰਦੂਰ ਪਿੱਛੇ ਕੀ ਕਥਾ ਆ ਜੁੜੀ ਹੋ? ਤੇ ਇੱਥੇ ਦਾ ਜਿਹੜਾ ਰੋਚਕ ਇਤਿਹਾਸ ਆ ਨਾ, ਇੱਕ ਰਹੱਸਮਈ ਇਤਿਹਾਸ ਇਹ ਹੈਗਾ ਜਿਹੜਾ ਇਹਨੂੰ ਰਹੱਸਮਈ ਮੰਦਰ ਦੇ ਨਾਲ ਨਾਲ ਕਿਉਂ ਜਾਣਿਆ ਜਾਂਦਾ। ਇਹ ਜਿਹੜਾ ਪਹਾੜ ਆ, ਇਹਦੇ ਵਿੱਚੋਂ ਰਿਸਦਾ ਆ ਸੰਦੂਰ। ਕੀ ਕਾਰਨ ਸੀ, ਕਿਉਂ ਰਿਸਣ ਲੱਗਾ ਸੰਦੂਰ? ਇਹਦੇ ਪਿੱਛੇ ਇੱਕ ਲੌਜਿਕ, ਇੱਕ ਕਹਾਣੀ ਆ, ਜਿਹੜੇ ਇੱਥੇ ਦੇ ਵਸਨੀਕਾਂ ਤੋਂ ਪਤਾ ਲੱਗਾ, ਲੋਕਲ ਜਿਹੜੇ ਇੱਥੇ ਦੇ ਸੇਵਾਦਾਰ ਆ। ਇਹਦੇ ਲਾਗੇ ਇਹਨਾਂ ਦਾ ਪਿੰਡ ਪੈਂਦਾ, ਇਹਦੇ ਲਾਗੇ ਛਾਗੇ ਕੋਈ ਪਿੰਡ ਨਹੀਂ, ਪਰ ਇੱਥੋਂ ਅੱਗੇ 1 ਕਿਲੋਮੀਟਰ, 1.5 ਕਿਲੋਮੀਟਰ ਦੂਰ ਤੇ ਪਿੰਡ ਆ ਉਹਨਾਂ ਦਾ ਨਾ। ਇਹ ਸਾਰਾ ਜੰਗਲ ਆ, ਜੰਗਲ ਦੇ ਵਿੱਚ, ਵਣ ਦੇ ਵਿੱਚ ਇਹ ਮੰਦਿਰ ਆ ਔਰ ਖਤਰਨਾਕ ਜੰਗਲੀ ਜਾਨਵਰ ਅਕਸਰ ਇੱਥੇ ਘੁੰਮਦੇ ਰਹਿੰਦੇ ਆ। ਸ਼ੇਰਾਂ ਦਾ ਇਲਾਕਾ ਆ, ਕਹਿੰਦੇ ਪੰਜ ਸ਼ੇਰ ਤਾਂ ਆਲਰੇਡੀ ਇੱਧਰ ਹੈਗੇ ਆ ਨਾ, ਜਿਹੜੇ ਇੱਥੇ ਦੇ ਲੋਕਲ ਬੰਦੇ ਉਹਨਾਂ ਨੇ ਦੱਸਿਆ ਆ। ਤੇ ਜਦੋਂ ਵੀ ਤੁਸੀਂ ਕਦੇ ਇੱਧਰ ਆਉਣਾ ਆ, ਬੀ ਕੇਅਰਫੁਲ, ਰਾਤ ਨੂੰ ਨਾ ਆਓ ਔਰ ਪੂਰੇ ਗਰੁੱਪ 'ਚ ਆਓ, ਹਨਾ, ਤੇ ਜ਼ਿਆਦਾ ਬੈਟਰ ਹੈ ਨਾ। ਤੇ ਇੱਥੇ ਦੇ ਇਤਿਹਾਸ ਬਾਰੇ ਜਿਹੜੀ ਗੱਲ ਹੋਈ ਸੀਗੀ ਵੀ ਕਹਿੰਦੇ ਵੀ ਇਹ ਜਿਹੜਾ ਖੱਡ ਵਾਲਾ ਪਾਸਾ ਨਾ, ਨੀਵਾਂ ਪਾਸਾ, ਇੱਧਰਲੇ ਪਾਸੇ ਉਹ ਬਰਾਤ ਆਈ ਸੀਗੀ।
ਇਦਾਂ ਹੀ ਆ ਜੀ। ਇਧਰੋਂ ਬਰਾਤ ਆ ਰਹੀ ਸੀ ਤੇ ਇੱਥੇ ਉਹ ਕਿਤੇ ਆਰਾਮ ਕਰਨ ਲਈ ਰੁਕੇ। ਡੋਲੀ ਲੈ ਕੇ ਆ ਰਹੇ ਸੀਗੇ ਤੇ ਜਦੋਂ ਇਸ ਜਗ੍ਹਾ ਤੇ ਰੁਕੇ ਤੇ ਇਹ ਜਿਹੜਾ ਉੱਪਰ ਪਹਾੜ ਦੇਖ ਰਹੇ ਆ ਤੁਸੀਂ, ਇਸ ਪਹਾੜ ਦੇ ਉੱਪਰ ਇੱਕ ਲੜਕਾ ਸੀਗਾ ਗਵਾਲਾ, ਜਿਹੜਾ ਗਊਆਂ ਚਾਰਦਾ ਹੁੰਦਾ ਆ। ਉਹ ਜਿਹੜੇ ਗਊਆਂ ਚਾਰਨ ਵਾਲੇ ਨੇ ਜਦੋਂ ਬਰਾਤ ਨੂੰ ਦੇਖਿਆ ਥੱਲੇ ਵੀ ਬਰਾਤ ਆਈ ਆ, ਤੇ ਜਿਹੜੀ ਉਹ ਸੀ ਬਰਾਤ ਵਾਲੀ ਦੁਲਹਨ ਸੀਗੀ, ਉਹਨੂੰ ਦੇਖ ਕੇ ਉਹਨੇ ਇਹ ਗੱਲ ਕਹੀ ਬਈ ਬਹੁਤ ਸੁੰਦਰ ਆ। ਇਦਾਂ ਹੋਈ ਸੀ ਜੀ ਬਈ ਇਹ ਬਹੁਤ ਸੁੰਦਰ ਆ, ਇਹ ਮੇਰੇ ਨੂੰ
ਇਹ ਮੇਰੇ ਕੋ ਦੇ ਆਓ। ਦੇ ਦਿਓ ਤੇ ਮੈਂ ਉੱਪਰੋਂ ਛਾਲ ਆਵਾਂਗਾ।
ਇਹ ਮੈਨੂੰ ਦੇ ਦਿਓ। ਉਹ ਜਿਹੜੇ ਬਰਾਤ ਵਾਲੇ ਸੀਗੇ, ਉਹ ਕਹਿੰਦੇ ਵੀ ਠੀਕ ਆ, ਤੈਨੂੰ ਦੇ ਦਿੰਦੇ, ਤੂੰ ਉੱਤੋਂ ਥੱਲੇ ਛਾਲ ਮਾਰ ਦੇ। ਤੇ ਜਦੋਂ ਕਹਿੰਦੇ ਉਹਨੇ ਉੱਪਰੋਂ ਥੱਲੇ ਛਾਲ ਮਾਰੀ, ਉਹ ਬੰਦਾ ਜਿਹੜਾ ਸੀ ਨਾ, ਜਿਹੜਾ ਮੁੰਡਾ ਸੀ, ਜਦੋਂ ਉਹ ਉੱਤੋਂ ਪਹਾੜ ਤੋਂ ਥੱਲੇ ਛਾਲ ਮਾਰੀ ਤੇ ਉਹ ਸਮਾ ਗਏ। ਸਮਾ ਗਏ ਮਤਲਬ ਉਹ ਧਰਤੀ ਦੇ ਵਿੱਚ ਪੂਰੀ ਬਰਾਤ ਦੇ ਸਣੇ ਵਿੱਚੇ ਹੀ ਉਹ ਦੁਲਹਨ, ਦੁਲਹਨ ਵੀ ਵਿੱਚੇ ਹੀ ਸੀ, ਉਹ ਇੱਥੇ ਸਮਾ ਗਏ ਸੀ। ਤੇ ਉਸ ਵੇਲੇ ਤੋਂ ਇਹ ਜਿਹੜਾ ਸੰਦੂਰ ਦਾ ਕਹਿੰਦੇ ਰਿਸਣਾ ਬਰਕਰਾਰ ਆ, ਉਦੋਂ ਤੋਂ ਇਹ ਸੰਦੂਰ ਰਿਸ ਰਿਹਾ ਆ। ਔਰ ਤੁਹਾਨੂੰ ਵੀ ਮੈਂ ਦਰਸ਼ਨ ਕਰਾਉਂਦਾ ਆ। ਤੇ ਇਹ ਇੱਥੇ ਦੀ ਸਟੋਰੀ ਆ, ਇੱਥੇ ਦੀ ਹਿਸਟਰੀ ਆ, ਇੱਥੇ ਦੀ ਕਹਾਣੀ ਆ। ਹਾਂਜੀ, ਤੇ ਤੁਸੀਂ YouTube ਤੇ ਬਹੁਤ ਘੱਟ ਵੀਡੀਓ ਦੇਖੀਆਂ ਹੋਣਗੀਆਂ। ਇਹ ਉਹ ਜਗ੍ਹਾ ਆ ਜਿੱਥੋਂ ਸੰਦੂਰ ਰਿਸਦਾ ਪਿਆ ਹੈ ਨਾ ਜੀ। ਤੇ ਬਾਕੀ ਜਿਹੜੇ ਜਿਹੜੇ ਇਸ ਜਗ੍ਹਾ ਤੇ ਆਏ ਆ, ਹਨਾ, ਮੇਰੇ ਵਿਊਅਰ, ਮੇਰੇ ਵੀਰ, ਮੇਰੇ ਭੈਣਾਂ, ਮੇਰੇ ਭਰਾ, ਜਿਹੜੇ ਜਿਹੜੇ ਇਸ ਜਗ੍ਹਾ ਤੇ ਆਏ ਆ, ਉਹ ਕਮੈਂਟਾਂ ਵਿੱਚ ਦੱਸਿਓ, ਔਰ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਇਸ ਜਗ੍ਹਾ ਦੇ ਦਰਸ਼ਨ ਕੀਤੇ ਆ, ਉਹ ਵੀ ਜ਼ਰੂਰ ਦੱਸਿਓ ਜੀ। ਤੇ ਇਹ ਆ ਜੀ ਸਥਾਨ, ਜਦੋਂ ਤੁਸੀਂ ਉੱਧਰੋਂ ਆਉਣਾ ਹੈ ਖੱਡ ਵਾਲੇ ਪਾਸਿਓਂ, ਤੇ ਦੋਨੇ ਪਾਸਿਓਂ ਪੌੜੀਆਂ ਆ, ਇਹਦੇ ਮੂਹਰੇ ਬਾਂਸ ਲੱਗੇ ਹੁੰਦੇ ਆ। ਬਾਂਸ ਤੁਸੀਂ ਸਾਈਡ ਤੇ ਕਰਕੇ ਮੱਥਾ ਟੇਕ ਸਕਦੇ ਆ, ਮੁੜ ਕੇ ਬਾਂਸ ਲਾ ਦਿਓ ਵੀ ਜਾਨਵਰਾਂ ਤੋਂ ਲਾਏ ਹੋਏ ਆ। ਤੇ ਇੱਥੇ ਮੇਨ ਸੇਵਾਦਾਰ ਆ। ਹਾਂਜੀ, ਕੀ ਨਾਮ ਆਪਣਾ ਸ਼ੁਭ?
ਦੀਵਾਨ ਸਿੰਘ।
ਦੀਵਾਨ ਸਿੰਘ ਜੀ। ਤੇ ਤੁਸੀਂ ਇਹਨਾਂ ਨੂੰ ਵੀ ਮਿਲ ਸਕਦੇ ਹੋ। ਇਸ ਤੋਂ ਅੱਗੇ ਕਿਲੋ 1.5 ਕਿਲੋਮੀਟਰ ਤੇ ਇਹਨਾਂ ਦਾ ਪਿੰਡ ਹੈ। ਇਸ ਤੋਂ ਅੱਗੇ ਪੱਕੀ ਸ਼ੁਰੂ ਹੋ ਜਾਂਦੀ ਆ ਤੇ ਇੱਧਰ ਨੂੰ ਸਾਰੀ ਖੱਡ ਆ, ਇੱਧਰ ਸਾਰਾ ਹੀ ਕੱਚਾ ਆ, ਹਨਾ ਜੀ। ਤੇ ਬਾਕੀ ਇਹਦੀ ਜਿਹੜੀ ਲੋਕੇਸ਼ਨ ਆ, ਤੁਸੀਂ ਮੈਨੂੰ ਇੰਸਟਾ ਤੇ ਕਾਲ ਕਰਕੇ ਪੁੱਛ ਸਕਦੇ ਆ, ਮੈਂ ਤੁਹਾਨੂੰ ਉਹ ਦੇ ਵੀ ਦਊਂਗਾ, ਰਾਈਟ। ਤੇ ਬਾਕੀ ਦਰਸ਼ਨ ਮੇਲੇ ਕਰੋ, ਦੇਖੋ, ਬਹੁਤ ਆਨੰਦ ਆ ਜੀ। ਔਰ ਇੰਡੀਆ ਬਹੁਤ ਸੋਹਣਾ ਆ। ਹਾਂਜੀ, ਇੰਡੀਆ ਸਾਡਾ ਸਾਰਾ ਹੀ ਬਹੁਤ ਸੋਹਣਾ ਆ। ਐਕਸਪਲੋਰ ਕਰਦੇ ਪਏ ਆ ਹੌਲੀ ਹੌਲੀ, ਬਹੁਤ ਵੱਡਾ ਆ। ਲੋਕੀ ਤਾਂ ਐਕਸਪਲੋਰ ਕਰਨ ਬਾਹਰ ਜਾਂਦੇ, ਬਾਹਰਲੀਆਂ ਕੰਟਰੀਆਂ 'ਚ ਜਾਂਦੇ ਆ, ਪਰ ਮੈਂ ਕਹਿੰਦਾ ਆਪਾਂ ਇੰਡੀਆ 'ਚ ਰਹਿ ਕੇ ਇੰਡੀਆ ਨੂੰ ਐਕਸਪਲੋਰ ਕਰਕੇ ਤਾਂ ਬਹੁਤ ਵੱਡੀ ਗੱਲ ਆ। ਕੀ ਖਿਆਲ ਆ ਜੀ? ਇਦਾਂ ਹੀ ਆ ਜੀ। ਇਹ ਖੁਦ ਬਹੁਤ ਏਰੀਏ ਇਹਨਾਂ ਨੇ ਘੁੰਮੇ ਆ। ਤੇ ਇਹ ਸਟੋਰੀ ਜਿਹੜੀ ਸੁਣੀ ਸੀ ਮੈਂ, ਉਹ ਤੁਹਾਨੂੰ ਸੁਣਾਈ ਆ। ਤੇ ਹੁਣ ਇੱਥੋਂ ਦੇ ਜਿਹੜੇ ਲੋਕਲ ਸੇਵਾਦਾਰ ਆ, ਲੋਕਲ ਰਹਿਣ ਵਾਲੇ, ਉਹਨਾਂ ਦੇ ਕੋਲੋਂ ਸੁਣਦੇ ਆ, ਉਹਨਾਂ ਦੇ ਮੂੰਹੋਂ ਇੱਥੇ ਦੀ ਪੂਰੀ ਸਟੋਰੀ ਹਿਸਟਰੀ ਸੁਣਦੇ ਆ ਵੀ ਕੀ ਕਹਾਣੀ ਹੋਈ ਸੀਗੀ। ਹਾਂਜੀ।
ਮਤਲਬ ਥੱਲੋਂ ਬਰਾਤ ਆਈ ਇੱਥੇ।
ਬਰਾਤ ਕਿੱਧਰੋਂ, ਇੱਧਰਲੀ ਸਾਈਡ ਤੋਂ ਆ ਰਹੀ ਸੀ?
ਥੱਲੀ ਸਾਈਡ ਆ ਰਹੀ ਸੀ।
ਥੱਲੜੀ ਸਾਈਡ ਇਹਨੂੰ ਕਿਹਾ ਜਾਂਦਾ, ਖੱਡ ਵਾਲੀ ਸਾਈਡ।
ਖੱਡ ਵਾਲੀ ਸਾਈਡ।
ਅੱਛਾ ਜੀ।
ਉੱਪਰ ਜਾ ਰਹੇ ਸੀ।
ਅੱਛਾ ਜੀ।
ਇੱਥੇ ਆ ਕੇ ਉਹਨਾਂ ਥੋੜ੍ਹੀ ਰੈਸਟ ਕਰਨੀ ਸੀ।
ਅੱਛਾ ਜੀ।
ਰੈਸਟ ਕੀਤੀ ਉਹਨਾਂ।
ਅੱਛਾ ਜੀ।
ਰੈਸਟ ਕਰਨੇ ਤੋਂ ਬਾਅਦ ਇੱਕ ਗਵਾਲੂ ਥਾ ਉੱਪਰ।
ਉਹ ਕੀ ਹੁੰਦਾ?
ਗਵਾਲਾ, ਜਿੱਦਾਂ ਡੰਗਰੇ ਡੁੰਗਰੇ ਚਾਰਨ ਵਾਲਾ।
ਹਾਂ ਹਾਂ, ਗਵਾਲਾ।
ਗਵਾਲਾ।
ਗਵਾਲਾ, ਗਵਾਲਾ।
ਹਾਂ, ਗਵਾਲਾ।
ਹਾਂਜੀ।
ਗਵਾਲਾ ਮਜ਼ਾਕ ਕਰਤਾ ਵੀ ਮੈਨੂੰ ਇਹ ਔਰਤ ਦੇ ਦੇ, ਉਹਨੇ ਔਰਤ ਦੇਖੀ ਹੁੰਦੀ, ਸੋਹਣੇ ਲੱਗੇ ਹੁੰਦੇ।
ਉਹ ਜਿਹੜੀ ਡੋਲੀ ਚਲਾਈ ਸੀ।
ਡੋਲੀ ਆਈ ਸੀ।
ਅੱਛਾ ਜੀ।
ਉਹਨੂੰ ਬੋਲਿਆ ਉੱਪਰ ਤੇ ਛਾਲ ਮਾਰ ਦੇ ਤੂੰ, ਅਸੀਂ ਔਰਤ ਦੇ ਦੇਂਗੇ ਤੈਨੂੰ।
ਅੱਛਾ, ਉਹਨੇ ਉੱਪਰੋਂ ਕਿਹਾ ਬਈ ਇਹ ਤੁਹਾਡੀ ਔਰਤ ਸੋਹਣੀ ਆ, ਤੇ ਥੱਲੇ ਜਿਹੜੇ ਜਿਹੜੇ ਬਰਾਤ ਵਾਲੇ ਸੀ ਉਹਨਾਂ ਨੇ ਕਹਿ ਦਿੱਤਾ ਉਹਨੂੰ ਵੀ ਤੂੰ ਥੱਲੇ ਛਾਲ ਮਾਰ ਦੇ, ਅਸੀਂ ਔਰਤ ਤੈਨੂੰ ਦੇ ਦਿਆਂਗੇ।
ਅਸੀਂ ਦੇ ਦਿਆਂਗੇ।
ਅੱਛਾ ਜੀ।
ਉਹਨੇ ਉੱਤੋਂ ਉੱਪਰੋਂ ਛਾਲ ਮਾਰੀ, ਉਹਨੇ ਮਨ ਚ ਕੋਈ ਕਪਟ ਆ ਗਿਆ, ਉਹ ਆਪਣੇ ਚੁੱਕ ਕੇ ਨੱਠਣ ਦੇ ਚੱਕਰਾਂ ਪੈ
ਅੱਛਾ, ਉਹਨੇ ਮੁੰਡੇ ਨੇ ਉੱਪਰੋਂ ਥੱਲੇ ਖੱਡ 'ਚ ਛਾਲ ਮਾਰਤੀ।
ਛਾਲ ਮਾਰ ਬਸ ਸਾਰੇ
ਅੱਛਾ ਜੀ।
ਖਫਨ ਹੋ ਗਈ, ਮਤਲਬ ਸਮਾਈ ਗਏ।
ਸਮਾਈ ਕੇ ਧਰਤੀ ਜੀ।
ਹਾਂਜੀ।
ਅੱਛਾ ਜੀ।
ਇਹ ਸਟੋਰੀ ਹੈ ਇਸ।
ਇਹ ਸਟੋਰੀ ਹੈ। ਤੇ ਉਸ ਤੋਂ ਬਾਅਦ ਸੋਚਿਆ ਕਿਹਾ ਗਿਆ ਵੀ ਉਹ ਸਤੀ ਮਾਤਾ ਦੀ ਵੀ ਗੱਲ ਕੀਤੀ ਗਈ ਸੀ ਵੀ ਉਹ ਜਿਹੜੀ ਜਿਹੜੀ ਬਰਾਤ ਆਈ ਸੀ।
ਮਾਤਾ ਤਾਂ ਹੀ ਬਣੀ ਸੀ ਨਾ। ਬਰਾਤ ਆਈ ਸੀ।
ਅੱਛਾ ਜੀ।
ਉਹ ਸਤੀ ਹੋਈ।
ਇਹ ਸਟੋਰੀ ਹੈ ਇੱਥੇ ਦੀ।
ਇਹ ਸਟੋਰੀ ਹੈ ਇੱਥੇ।
ਤੇ ਇਹ ਸੰਧੂਰ ਦਾ ਕੀ ਉਹਦੇ ਨਾਲ ਜੋੜਿਆ ਜਾਂਦਾ ਹੈ?
ਇਹਦੇ ਨਾਲ ਇਹ ਜੋੜਿਆ ਜਾਂਦਾ, ਜਿਹੜੀ ਉਹ ਸਤੀ ਮਾਤਾ ਸੀ ਨਾ, ਉਹਦੇ ਜਿਹੜਾ ਸੰਦੂਰ ਥਾ, ਫਿਰ ਉਹਦੀ ਨਿਸ਼ਾਨੀ ਹੈ।
ਹਾਂ। ਅੱਛਾ ਜੀ, ਵੀ ਇਹ ਸਥਾਨ ਸੀ ਉਹ ਸੰਧੂਰ ਉਦੋਂ ਦਾ ਹੀ ਹੈ?
ਚਾਲੂ ਹੈ।
ਉਦੋਂ ਦਾ ਹੀ।
ਪੁਰਾਣਾ ਮਤਲਬ।
ਤੇ ਇੱਕ ਇੱਥੋਂ ਦਰਬਾਰ ਪਿੱਛੇ ਵੀ ਆ ਖੱਡ ਦੇ ਵਿੱਚ, ਉਧਰ ਵੀ ਅਸੀਂ ਚੱਲੇ ਆ। ਉਹ ਕਹਿੰਦੇ ਇੱਥੋਂ ਹੀ ਪਿੰਡੀ ਲੈ ਕੇ ਗਏ ਹੋ ਆ ਨਾ?
ਇੱਥੇ ਲੈ ਕੇ ਗਏ।
ਹਾਂਜੀ। ਤੇ ਮੇਨ ਜਗ੍ਹਾ ਇਹ ਹੀ ਆ ਨਾ, ਇਹ ਹੀ ਆ ਨਾ, ਇਹ ਹੀ ਉਹ ਪਹਾੜ ਆ, ਇੱਥੋਂ ਛਾਲ ਮਾਰੀ ਸੀਗੀ ਨਾ ਜੀ। ਠੀਕ ਆ ਜੀ, ਮਿਲਦੇ ਆ ਇੱਕ ਨਵੀਂ ਵੀਡੀਓ 'ਚ, ਇੱਕ ਨਵੇਂ ਬਲੌਗ ਦੇ ਵਿੱਚ। ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਭਰਾ ਦਾ ਚੈਨਲ Great Telecast ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।